जयकारा शेरां वाली का, बोल सांचे दरबार की जय। ओ माँ, मेरा मन करता है माँ।
मैया ਤੈਨੂੰ ਆਪਣਾ ਬਣਾਉਣ ਆਈ ਆਂ, ਦੁੱਖ ਸਾਰੇ
ਜਦੋਂ ਅਗਲੇ ਵਾਰੀ ਆਓਗੇ, ਸਾਰਾ ਗਾ ਜਿਓ।
प्लीज, ये आज का जो प्रोग्राम है, बड़ा दर्द भरा प्रोग्राम है, इस बहन की याद को समर्पित है। सो सीरियस होके हम ये प्रोग्राम, तो आइए अगले शिव गोरा मंडल, शिव गोरा मंडल आ जाए, उसके बाद तैयार है। इसके बाद ओम पंडित जी तैयार है।
ਸ਼ਰੀਰ ਭਾਵੇਂ ਅੱਜ ਮੋੜ ਲੈ।
ਆਤਮਾ ਨੂੰ ਆਤਮਾ ਦੇ ਨਾਲ ਜੋੜ ਲੈ।
ਆਤਮਾ ਨੂੰ ਆਤਮਾ ਦੇ ਨਾਲ ਜੋੜ ਲੈ।
ਨਿੱਕੀ ਜਿਹੀ ਗੱਲ ਮੈਂ ਸਮਝਾਉਣ ਆਈ ਆਂ।
ਨਿੱਕੀ ਜਿਹੀ ਗੱਲ ਮੈਂ ਸਮਝਾਉਣ ਆਈ ਆਂ। ਸਾਡੇ ਝੋਲੀਆਂ ਚ ਪਾਉਣ ਆਈ ਆਂ। ਦੁੱਖ ਸਾਰੇ ਝੋਲੀ ਵਿੱਚ ਪਾਉਣ ਆਈ ਆਂ। ਤੈਨੂੰ ਆਪਣਾ ਬਣਾ।
ਹੈਪੀ ਨਾਲ ਕਰ ਦੋ। ਓਕੇ ਜੀ।
ਮੈਡਮ ਮਨਦੀਪ ਕੌਰ, ਉਹਨਾਂ ਨੂੰ ਸਨਮਾਨਿਤ ਕਰ ਰਹੇ ਹੈ ਸਮਾਜ ਸੇਵੀ ਮਨਦੀਪ ਸਿੱਧੂ, ਮਨਦੀਪ ਕੌਰ ਸਿੱਧੂ।
ਥੋੜਾ ਪਿੱਛੇ ਲਿਆ ਫੋਨ ਯਾਰ, ਬਹੁਤ ਅੱਗੇ।
ਠੀਕ ਆ ਰਿਹਾ ਨਾ ਸਾਰਿਆਂ ਨੂੰ?
ਹਾਂਜੀ।
ਸਾਰਿਆਂ ਨੂੰ ਮਿਲ ਰਿਹਾ?
ਕੀ ਕਹਿਣਾ ਚਾਹੋਗੇ, ਮੈਂ ਬਠਿੰਡਾ ਪਹੁੰਚੇ ਹੋ?
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬਠਿੰਡਾ ਨਿਵਾਸੀ, ਬਠਿੰਡੇ ਦੇ ਇਲਾਕੇ ਸਾਰੇ ਜਿੰਨੇ ਵੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਮੈਂ ਆਈ ਸੀਗੀ ਇੱਥੇ, ਕੁੜੀਆਂ ਦੀ ਲੋਹੜੀ ਦਾ ਪ੍ਰੋਗਰਾਮ ਸੀਗਾ ਸਕੂਲ ਦੇ ਵਿੱਚ। ਉਧਰੋਂ ਫਿਰ ਜਦੋਂ ਮੈਨੂੰ ਪਤਾ ਲੱਗਾ ਕਿ ਸਾਡੀ ਬਹੁਤ ਹੀ ਪਿਆਰੀ ਇੱਕ ਸ਼ਖਸੀਅਤ ਪਰਮਿੰਦਰ ਜੀ, ਜਿਹੜੇ ਕਿ ਮੀਨੂ ਗੋਇਲ ਜੀ ਦੀ ਸੰਸਥਾ ਦੇ ਨਾਲ ਜੁੜੇ ਹੋਏ ਸੀਗੇ, ਸਮਾਜ ਸੇਵਕਾ ਸੀਗੇ ਔਰ ਭਜਨ ਕੀਰਤਨ ਵੀ ਕਰਦੇ ਸੀ, ਬਹੁਤ ਪਿਆਰੀ ਰੂਹ ਸੀਗੀ। ਉਹਨਾਂ ਦਾ ਸਰੀਰਕ ਤੌਰ ਤੇ ਇਸ ਦੁਨੀਆ 'ਚੋਂ ਚਲੇ ਜਾਣਾ ਤੇ ਬਸ ਉਹਨਾਂ ਲਈ ਸ਼ਰਧਾਂਜਲੀ ਅਰਪਿਤ ਕਰਨ ਆਏ ਸੀਗੇ। ਉਹਨਾਂ ਲਈ ਦੁਆ ਕਰਦੇ ਆ, ਸੱਚੇ ਪਾਤਸ਼ਾਹ ਮਾਂ ਆਦਿ ਸ਼ਕਤੀ ਭਵਾਨੀ ਜੀ ਮਹਾਰਾਜ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਜਿੰਨੀਆਂ ਵੀ ਇੱਥੇ ਜਾਗਰਣ ਮੰਡਲੀਆਂ, ਭਜਨ ਕੀਰਤਨ ਮੰਡਲੀਆਂ ਆਈਆਂ ਹੋਈਆਂ ਨੇ, ਉਹਨਾਂ ਦਾ ਸਨਮਾਨ ਹੈਗਾ ਜੋ ਉਹਨਾਂ ਨੂੰ ਸਨਮਾਨ ਕਰਨ ਆਏ ਆ ਜੀ। ਤੇ ਬਸ ਸਾਰਿਆਂ ਦੇ ਦਰਸ਼ਨ ਕਰਨ ਆਈ ਆ ਮੈਂ ਔਰ ਉਸ ਵਿਛੜੀ ਹੋਈ ਰੂਹ ਵਾਸਤੇ ਦੁਆ ਕਰਨ ਵਾਸਤੇ ਆਈ ਹਾਂ, ਪ੍ਰਾਰਥਨਾ ਕਰਨ ਆਈ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ।
ਸਰਦੂਲ ਸਿਕੰਦਰ ਜੀ ਅਮਰ ਹੈਗੇ ਆ, ਉਹਨਾਂ ਦੀਆਂ ਭੇਟਾਂ ਵੀ ਅਮਰ ਹੈ। ਜਿੱਥੇ ਵੀ ਕੋਈ ਜਾਗਰਣ ਜਾਂ ਚੌਂਕੀ ਸੰਕੀਰਤਨ ਹੁੰਦਾ ਹੈ, ਜਦੋਂ ਤੱਕ ਉਹਨਾਂ ਦੀ ਭੇਟ ਨਾ ਗਾਈ ਜੇ ਜਗਰਾਤਾ ਤੇ ਚੌਂਕੀ ਸੰਪੂਰਨ ਨਹੀਂ ਹੁੰਦੀ। ਉਹਨਾਂ ਦੇ ਬਾਰੇ ਕੁਝ ਸਾਨੂੰ ਦੱਸੋ।
ਉਹਨਾਂ ਬਾਰੇ ਤਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਹਨਾ, ਤੁਹਾਡੀਆਂ ਰੂਹਾਂ ਦੇ ਵਿੱਚ ਵਸਦੇ ਨੇ ਉਹ, ਤੁਹਾਡੇ ਦਿਲਾਂ ਦੇ ਵਿੱਚ ਵਸਦੇ ਨੇ। ਮੈਂ ਜੇ ਆਪਣੇ ਹਿਸਾਬ ਨਾਲ ਦੱਸਾਂ ਤਾਂ ਮੈਂ ਤਾਂ ਇਹੀ ਕਹਾਂਗੀ ਕਿ ਧਰਤੀ ਦੇ ਉੱਤੇ ਮੇਰੇ ਲਈ ਮੇਰਾ ਪ੍ਰਮਾਤਮਾ ਆਇਆ ਸੀ, ਮੇਰਾ ਕ੍ਰਿਸ਼ਨ, ਮੇਰਾ ਸ਼ਿਵ, ਉਹ ਆਇਆ ਸੀਗਾ ਔਰ ਮੈਨੂੰ ਕਿਸੇ ਚੰਗੇ ਰਾਹ ਤੋਰ ਕੇ, ਕੋਈ ਚੰਗੀਆਂ ਗੱਲਾਂ ਸਿਖਾ ਕੇ ਚਲੇ ਗਏ ਨੇ। ਸਰੀਰਕ ਤੌਰ ਤੇ ਗਏ ਨੇ, ਰੂਹਾਨੀ ਤੌਰ ਤੇ ਹਮੇਸ਼ਾ ਮੇਰੇ ਨਾਲ ਨੇ। ਦੁਨੀਆ ਨੂੰ ਆਪਣੇ ਸੰਗੀਤ ਦੇ ਨਾਲ, ਆਪਣੀ ਸ਼ਹਿਦ ਤੋਂ ਵੀ ਮਿੱਠੀ ਸੁਰੀਲੀ ਆਵਾਜ਼ ਦੇ ਨਾਲ ਲੋਕਾਂ ਦੇ ਦਿਲਾਂ 'ਚ ਠੰਡ ਪਾਉਣ ਆਏ ਸੀ, ਕੰਨਾਂ ਨੂੰ ਤ੍ਰਿਪਤ ਕਰਨ ਆਏ ਸੀ ਆਪਣੇ ਸੁਰੀਲੇ ਸੰਗੀਤ ਦੇ ਨਾਲ। ਔਰ ਇਹ ਕਹਾਂਗੀ ਕਿ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਸੰਗੀਤ ਦੇ ਵਿੱਚ ਪਰੋਈਆਂ ਤੇ ਲੋਕਾਂ ਨੂੰ ਦਿੱਤੀਆਂ, ਨਵੇਂ-ਨਵੇਂ ਐਕਸਪੀਰੀਅੰਸ ਕੀਤੇ ਮਿਊਜ਼ਿਕ ਦੇ ਵਿੱਚ, ਜਿਹੜੇ ਕਿ ਅੱਜ ਦੇ ਆਰਟਿਸਟਾਂ ਨੂੰ ਦਿੱਤੇ ਔਰ ਇੰਡਸਟਰੀ ਦੇ ਵਿੱਚ ਬਹੁਤ ਵੱਡੀ ਦੇਣ ਆ ਸਰਦੂਲ ਸਿਕੰਦਰ ਜੀ ਦੀ।
ਸਾਰੀ ਦੁਨੀਆ ਉਹਨਾਂ ਨੂੰ ਯਾਦ ਕਰਦੀ ਆ, ਸਾਰੀ ਇੰਡਸਟਰੀ ਉਹਨਾਂ ਨੂੰ ਯਾਦ ਕਰਦੀ ਆ। ਐਦਾਂ ਦੇ ਜਿਹੜੇ ਲੋਕ ਹੁੰਦੇ ਨੇ, ਐਦਾਂ ਦੀਆਂ ਰੂਹਾਂ ਜਿਹੜੀਆਂ ਹੁੰਦੀਆਂ ਨੇ, ਉਹ ਰੱਬ ਦੀਆਂ ਬਖਸ਼ੀਆਂ ਹੋਈਆਂ ਰੂਹਾਂ ਹੁੰਦੀਆਂ ਨੇ। ਉਹ ਧਰਤੀ ਤੇ ਉਹਨਾਂ ਦਾ ਆਉਣਾ ਹੀ ਇਹ ਹੁੰਦਾ ਕਿ ਲੋਕਾਂ ਨੂੰ ਤ੍ਰਿਪਤ ਕਰਕੇ ਆਉਣਾ, ਕੁਝ ਦੇ ਕੇ ਜਾਣਾ ਦੁਨੀਆ ਨੂੰ, ਮੁਹੱਬਤ ਦੇ ਕੇ ਜਾਣੀ। ਉਹ ਪਿਆਰ ਨਾਲ ਭਰੇ ਹੋਏ ਸੀਗੇ। ਉਹਨਾਂ ਦੇ ਅੰਦਰ ਇੰਨੀ ਕੁ ਮੁਹੱਬਤ ਸੀਗੀ, ਜਿਹੜਾ ਵੀ ਕੋਈ ਉਹਨਾਂ ਨੂੰ ਮਿਲਦਾ ਸੀਗਾ ਨਿਰਾਸ਼ ਨਹੀਂ ਸੀ ਜਾਂਦਾ ਤੇ ਸਦੀਵੀਂ ਤੱਕ ਉਹਨਾਂ ਨੂੰ ਭੁੱਲਦਾ ਵੀ ਨਹੀਂ ਸੀਗਾ। ਇੰਨੀ ਕੁ ਮੁਹੱਬਤ ਉਹ ਸਾਰਿਆਂ ਨੂੰ ਦੇ ਦਿੰਦੇ ਸੀਗੇ। ਔਰ ਇਹ ਚੀਜ਼ ਗਵਾਹ ਹੈ ਕਿ ਤੁਸੀਂ ਉਹਨਾਂ ਦਾ ਜ਼ਿਕਰ ਕੀਤਾ ਸਾਰਿਆਂ ਨੇ। ਹਰ ਥਾਂ ਤੇ ਜਿੱਥੇ ਵੀ ਮੈਂ ਜਾਂਦੀ ਹਾਂ, ਉਹਨਾਂ ਦਾ ਜ਼ਿਕਰ ਹੁੰਦਾ। ਹਰ ਲੋਕ, ਆਮ ਪਬਲਿਕ ਜਿਹੜੀ ਆ, ਉਹ ਵੀ ਸਾਰੇ ਪੁੱਛਦੇ ਨੇ, ਉਹਨਾਂ ਦੀ ਗੱਲ ਕਰਦੇ ਨੇ, ਉਹਨਾਂ ਦੇ ਦਿਲ ਭਰਦੇ ਨੇ ਉਹਨਾਂ ਨੂੰ ਯਾਦ ਕਰ ਕਰਕੇ। ਤੇ ਇਹੀ ਹੈ ਕਿ ਉਹਨਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਆ। ਦੁਨੀਆ 'ਚ ਨਾਮ ਬਣਾਉਣਾ ਇੱਕ ਵੱਖਰੀ ਗੱਲ ਆ, ਦਿਲਾਂ ਦੇ ਵਿੱਚ ਨਾਮ ਬਣਾਉਣਾ, ਦਿਲਾਂ ਦੇ ਵਿੱਚ ਜਗ੍ਹਾ ਬਣਾਉਣੀ ਰੂਹਾਨੀਅਤ ਤੌਰ ਤੇ, ਉਹ ਬਹੁਤ ਵੱਡੀ ਗੱਲ ਆ। ਸੋ ਉਹਨਾਂ ਨੇ ਰੂਹਾਂ ਦੇ ਵਿੱਚ, ਦਿਲਾਂ ਦੇ ਵਿੱਚ ਜਗ੍ਹਾ ਬਣਾਈ ਆ।
ਸਰਦੂਲ ਸਿਕੰਦਰ ਜੈਸੀ ਮਹਾਨ ਹਸਤੀ ਦੀ ਕੋਈ ਯਾਦਗਾਰ ਬਣਨੀ ਚਾਹੀਦੀ ਹੈ, ਇਹਨਾਂ ਵਿੱਚ ਯਾਦਗਾਰ ਬਣਨੀ ਚਾਹੀਦੀ ਹੈ ਪੰਜਾਬ ਦੇ ਵਿੱਚ।
ਬਿਲਕੁਲ ਬਣਨੀ ਚਾਹੀਦੀ ਆ। ਜਿਹੜੀ ਅਸੀਂ ਆਪਣੇ ਪਰਿਵਾਰ ਵੱਲੋਂ ਆ, ਉਹ ਤਾਂ ਅਸੀਂ ਜਿਵੇਂ ਉਹਨਾਂ ਦੀ ਕਬਰੇ ਮੁਬਾਰਕ ਹੈਗੀ ਆ, ਜਿੰਨਾ ਕੁ ਸਾਡੇ ਸ਼ਰੀਅਤ ਦੇ ਮੁਤਾਬਿਕ ਅਸੀਂ ਕਰ ਸਕਦੇ ਹਾਂ, ਕਿਉਂਕਿ ਕਈ ਚੀਜ਼ਾਂ ਦੀ ਬੰਦਸ਼ਾਂ ਹੁੰਦੀਆਂ ਨੇ, ਹਰ ਕਮਿਊਨਿਟੀ ਦੇ ਵਿੱਚ ਕੁਝ ਕਾਨੂੰਨ ਹੁੰਦੇ ਨੇ, ਜਿਹਦੇ ਕਰਕੇ ਅਸੀਂ ਉਹਨਾਂ ਕਾਨੂੰਨਾਂ ਦੀ ਉਲੰਘਣਾ ਨਹੀਂ ਕਰ ਸਕਦੇ ਹੁੰਦੇ। ਜਿੰਨਾ ਕੁ ਅਸੀਂ ਉਹਦੇ ਹਿਸਾਬ ਦੇ ਨਾਲ, ਕਾਨੂੰਨ ਦੇ ਹਿਸਾਬ ਦੇ ਨਾਲ, ਇਸਲਾਮ ਦੇ ਕਾਨੂੰਨ ਦੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਉਹ ਕਬਰੇ ਮੁਬਾਰਕ ਬਣਾਈ ਆ। ਰਾਜਸਥਾਨ ਤੋਂ ਸੰਗਮਰਮਰ ਦਾ ਪੱਥਰ ਲਿਜਾ ਕੇ ਉੱਥੋਂ ਦੇ ਕਾਰੀਗਰ ਆਏ ਸੀਗੇ 2 ਸਾਲ ਪਹਿਲਾਂ, ਕਿਉਂਕਿ ਉਹ ਖੇਤਾਂ ਦੇ ਵਿੱਚ ਜਗ੍ਹਾ ਸੀਗੀ, ਉੱਥੇ ਕੋਈ ਸੜਕ ਹੈ ਨਹੀਂ ਸੀਗੀ, ਕੋਈ ਸਮਾਨ ਲੈ ਕੇ ਜਾਣ ਨੂੰ ਕੋਈ ਨਹੀਂ ਸੀਗਾ, ਰਸਤਾ ਹੈ ਨਹੀਂ ਸੀ। ਫਿਰ ਪਹਿਲਾਂ ਸੀਐਮ ਸਾਹਿਬ ਨੂੰ, ਭਗਵੰਤ ਜੀ ਨੂੰ, ਸੀਐਮ ਸਾਹਿਬ ਨੂੰ ਬੇਨਤੀ ਕੀਤੀ ਕਿ ਉਹ ਸੜਕ ਬਣਨੀ ਚਾਹੀਦੀ ਆ। ਫਿਰ ਉਹਨਾਂ ਨੇ ਉਹ ਸੜਕ ਬਣਾਈ। 2.5-3 ਕਿਲੋਮੀਟਰ ਦੀ ਸੜਕ ਸੀ, ਇੱਕ ਪਿੰਡ ਤੋਂ ਦੂਜੇ ਪਿੰਡ ਜਾ ਰਹੀ ਸੀਗੀ ਖੇਤਾਂ 'ਚੋਂ। ਉਹ ਸੜਕ ਬਣਾਈ ਉਹਨਾਂ ਨੇ। ਫਿਰ ਉਸ ਤੋਂ ਬਾਅਦ ਫਿਰ ਅਸੀਂ ਸਰਦੂਲ ਜੀ ਦੀ ਕਬਰੇ ਮੁਬਾਰਕ ਨੂੰ ਅਸੀਂ ਵਧੀਆ ਤਰੀਕੇ ਦੇ ਨਾਲ ਚਾਰ ਦੀਵਾਰੀ ਕਰਕੇ, ਸੰਗਮਰਮਰ ਦਾ ਪੱਥਰ ਲਗਾ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਉਹਨੂੰ ਸੈੱਟ ਕੀਤਾ।
ਬੱਚੇ ਵੀ ਵੈਲ ਸੈਟਲ ਹੈ ਜੀ ਆਪਣੇ ਮਿਊਜ਼ਿਕ ਦੇ ਵਿੱਚ ਹੀ ਹੈ ਬੱਚੇ?
ਹਾਂਜੀ, ਬੱਚੇ ਮਿਊਜ਼ਿਕ ਦੇ ਵਿੱਚ ਹੀ ਨੇ। ਛੋਟੇ ਬੇਟੇ ਨੇ ਕੈਨੇਡਾ ਤੋਂ ਮੈਟਲ ਵਰਕਸ ਤੋਂ ਇੰਜੀਨੀਅਰਿੰਗ ਕੀਤੀ ਆ, ਆਡੀਓ ਇੰਜੀਨੀਅਰਿੰਗ ਕੀਤੀ ਆ ਔਰ ਮਿਊਜ਼ਿਕ ਦੇ ਵਿੱਚ ਆ। ਤੇ ਵੱਡਾ ਬੇਟਾ ਵੀ ਮਿਊਜ਼ਿਕ ਦੇ ਵਿੱਚ ਆ। ਦੋਨੋਂ ਹੀ ਹੁਣ ਉਹਨਾਂ ਨੇ ਆਪਣੇ ਪਾਪਾ ਨਾਲ ਵੀ ਜਾਂਦੇ ਹੁੰਦੇ ਸੀਗੇ, ਸਿੱਖਦੇ ਹੁੰਦੇ ਸੀਗੇ। ਜਦੋਂ ਉਹਨਾਂ ਨੂੰ ਛੁੱਟੀ ਹੁੰਦੀ ਸੀਗੀ, ਹੌਲੀਡੇਜ਼ ਹੁੰਦੀਆਂ ਸੀ ਸਕੂਲ ਤੋਂ, ਕਾਲਜ ਤੋਂ, ਉਦੋਂ ਨਾਲ ਪਰਫਾਰਮ ਕਰਦੇ ਹੁੰਦੇ ਸੀਗੇ, ਸਿੱਖਦੇ ਸੀ ਆਪਣੇ ਪਾਪਾ ਤੋਂ। ਤੇ ਹੁਣ ਉਹ ਦੋਨੋਂ ਜਣੇ ਆਪਣੇ ਇੰਡੀਪੈਂਡੈਂਟ ਪ੍ਰੋਗਰਾਮ ਕਰਦੇ ਨੇ। ਅਲਾਪ ਤੇ ਸਾਰੰਗ ਦੋਨੋਂ ਕਾਫੀ ਵੱਡੇ ਵੱਡੇ ਵਧੀਆ ਸ਼ੋਜ਼ ਕਰ ਰਹੇ ਨੇ। ਤੁਹਾਡੀਆਂ ਸਭ ਦੀਆਂ ਬਲੈਸਿੰਗ ਦੇ ਨਾਲ, ਮਾਤਾ ਰਾਣੀ ਮਾਂ, ਸਰਸਵਤੀ ਮਾਂ, ਸ਼ਕਤੀ ਦੇ ਕਿਰਪਾ ਦੇ ਸਦਕਾ ਉਹ ਸਾਰੇ ਪਾਸੇ ਵਧੀਆ ਸ਼ੋਜ਼ ਕਰ ਰਹੇ ਨੇ ਔਰ ਬਹੁਤ ਜਲਦੀ ਉਹਨਾਂ ਦੇ ਗਾਣੇ ਵੀ ਤੁਹਾਨੂੰ ਸੁਣਨ ਨੂੰ ਮਿਲਣਗੇ।
ਠੀਕ ਹੈ।
ਜੀ, ਪਹਿਲਾਂ ਤਾਂ ਸਮਾਜ ਸੇਵੀ ਵੀਨੂ ਗੋਇਲ ਦਾ ਤੁਹਾਨੂੰ ਸਭ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ। ਡਾਇਮੰਡ ਵੈਲਫੇਅਰ ਸੋਸਾਇਟੀ ਦੁਆਰਾ ਪਿਛਲੇ 20 ਸਾਲਾਂ ਤੋਂ ਲਗਾਤਾਰ ਵੱਖ-ਵੱਖ ਪ੍ਰੋਗਰਾਮ ਮਹਿਲਾਵਾਂ ਲਈ ਵੀ ਕੀਤੇ ਜਾਂਦੇ ਆ ਔਰ ਸਾਡੇ ਨਾਲ ਪਿਛਲੇ 24 ਸਾਲਾਂ ਤੋਂ ਬਹੁਤ ਹੀ ਪੁਰਾਣੀ ਮੈਂਬਰ ਜੁੜੀ ਭੈਣ ਪਰਮਿੰਦਰ ਕੌਰ, ਜਿਹੜੀ ਕਿ ਧਾਰਮਿਕ ਗਤੀਵਿਧੀਆਂ ਔਰ ਸਮਾਜਿਕ ਗਤੀਵਿਧੀਆਂ ਦੇ ਵਿੱਚ ਬਹੁਤ ਹੀ ਸਕਰੀਆ ਸੀ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨੇ ਕੰਮ ਕੀਤਾ। ਡਾਇਮੰਡ ਵੈਲਫੇਅਰ ਸੋਸਾਇਟੀ ਦੇ ਬੈਨਰ ਥੱਲੇ ਅਸੀਂ ਮਿਲ ਕੇ ਬੜੇ ਜਿਹੜੇ ਹੈ ਉਪਰਾਲੇ ਕੀਤੇ ਮਹਿਲਾਵਾਂ ਨੂੰ ਜੋੜਨ ਦੇ, ਉਹਨਾਂ ਨੂੰ ਸਸ਼ਕਤ ਕਰਨ ਦੇ। ਤਾਂ ਅਚਾਨਕ ਉਸ ਦੀ ਰੂਹ ਸਾਨੂੰ ਵਿਛੋੜਾ ਦੇ ਗਈ, ਉਹ ਇਸ ਦੁਨੀਆ ਚੋਂ ਸਾਨੂੰ ਹੈ ਜਿਹੜਾ ਅਲਵਿਦਾ ਕਹਿ ਗਈ। ਲੇਕਿਨ ਜਿਹੜਾ ਉਹਦਾ ਮੈਸੇਜ ਹੈ, ਜਿਹੜੀ ਉਹਦਾ ਮੁਸਕਰਾਂਦਾ ਚਿਹਰਾ ਹੈ, ਉਹ ਹਮੇਸ਼ਾ ਹੀ ਸਾਡੀ ਸੰਸਥਾ ਦੇ ਮੈਂਬਰਾਂ ਦੇ ਵਿੱਚ ਉਸ ਤਰ੍ਹਾਂ ਹੀ ਉਹ ਅਮਰ ਰਹੇਗੀ। ਤਾਂ ਉਸੇ ਯਾਦ ਦੇ ਵਿੱਚ ਉਸ ਨੂੰ ਸਮਰਪਿਤ ਇੱਕ ਪ੍ਰੋਗਰਾਮ ਅੱਜ ਰੱਖਿਆ ਗਿਆ, ਜਿਹਦੇ ਵਿੱਚ ਕੀਰਤਨ ਤੇ ਜਾਗਰਣ ਮੰਡਲੀਆਂ ਜੋ ਵੀ ਡਿਸਟ੍ਰਿਕਟ ਬਠਿੰਡੇ ਦੀਆਂ ਨੇ, ਅੱਜ ਉੱਥੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਪ੍ਰੇਮ ਗਰਗ ਜੀ ਜੋ ਕਿ ਸਮਾਜ ਸੇਵਕ ਨੇ, ਉਹਨਾਂ ਦੇ ਸਹਿਯੋਗ ਦੇ ਨਾਲ, ਖਾਸ ਕਰਕੇ ਐਮ.ਕੇ. ਮੰਨਾ ਜੀ ਜਿਨ੍ਹਾਂ ਨੇ ਆਯੋਜਨ ਕੀਤਾ ਪ੍ਰੋਗਰਾਮ ਦਾ, ਸਾਰਿਆਂ ਦੇ ਪ੍ਰਯਾਸ ਦੇ ਨਾਲ ਅੱਜ ਇੱਥੇ ਅਮਰ ਨੂਰੀ ਜੋ ਕਿ ਪ੍ਰਸਿੱਧ ਗਾਇਕਾ ਵੀ ਨੇ, ਫਿਲਮ ਐਕਟਰੈਸ ਵੀ ਨੇ ਔਰ ਮਾਤਾ ਦੀਆਂ ਭੇਟਾਂ ਔਰ ਬਾਣੀ ਦੇ ਬਹੁਤ ਹੀ ਅੱਛੇ ਅੱਛੇ ਜਿਹੜੇ ਉਹਨਾਂ ਨੇ ਸ਼ਬਦ ਵੀ ਜਿਹੜੇ ਹੈ ਗਾਏ ਹੋਏ ਆ। ਔਰ ਖਾਸ ਕਰਕੇ ਮੈਂ ਉਹਨਾਂ ਦੀਆਂ ਭੇਟਾਂ ਜ਼ਿਆਦਾ ਸੁਣੀਆਂ, ਸਰਦੂਲ ਜੀ ਦੀਆਂ ਵੀ ਭੇਟਾਂ ਸੁਣੀਆਂ, ਤਾਂ ਬੜਾ ਅੱਛਾ ਉਹ ਵੀ ਗਾਉਂਦੇ ਸੀ। ਤਾਂ ਉਹ ਵੀ ਅੱਜ ਇੱਥੇ ਉਹਨਾਂ ਨੇ ਸ਼ਿਰਕਤ ਕੀਤੀ ਔਰ ਇਸ ਅਨਮੋਲ ਰੂਹ ਨੂੰ ਹੈ ਉਹਨਾਂ ਨੇ ਜਿਹੜੀ ਸ਼ਰਧਾਂਜਲੀ ਭੇਂਟ ਕੀਤੀ ਔਰ ਜਿੰਨੀਆਂ ਵੀ ਜਾਗਰਣ ਮੰਡਲੀਆਂ ਆਈਆਂ ਸੀ, ਕੀਰਤਨ ਮੰਡਲੀਆਂ ਆਈਆਂ ਸੀ, ਸਭ ਨੂੰ ਸਨਮਾਨਿਤ ਕੀਤਾ। ਤਾਂ ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਜੋ ਵੀ ਇੱਥੇ ਪਹੁੰਚੇ ਉਹਨਾਂ ਦਾ ਵੀ ਧੰਨਵਾਦ।
ਸ਼ਿਵ ਮੰਦਰ, ਸ਼ਿਵ ਮੰਦਰ ਮਹਿਣਾ ਚੌਕ, ਮੋਹਿਤ ਐਂਡ ਪਾਰਟੀ, ਨੈਣਾ ਦੇਵੀ, ਵਿਮਲ ਕੀਰਤਨ ਮੰਡਲ।
ਓਕੇ ਜੀ, ਓਕੇ।
ਆਏ ਸਾਰੇ ਬੰਦੇ ਆ। ਆ ਮੀਡੀਆ ਥੋੜਾ ਸਾਈਡ ਛੱਡ ਦਿਓ ਜੀ।
ਹਾਂਜੀ ਹਾਂਜੀ, ਲਓ, ਲਓ, ਲਓ ਜੀ।
ਸ਼ਿਵ ਮੰਡਲ ਮਾਲ ਰੋਡ।
ਜਿਨ੍ਹਾਂ ਦਾ ਹੋ ਗਿਆ ਜੀ, ਪਿੱਛੇ।
ਜਗਦੀਪ ਮਲੂਜਾ ਜੀ।
ਹਾਂਜੀ, ਸਾਹਮਣੇ ਦੇਖੋ ਜੀ। ਓਕੇ ਜੀ, ਓਕੇ। ਵੀਡੀਓ।
ਆ ਪਲੀਜ਼ ਰੁਕ ਜਾਓ, ਇੱਕ ਮਿੰਟ ਰੁਕ ਜਾਓ।
ਸਾਹਮਣੇ ਦੇਖਿਓ।
ਜਿਹਦਾ ਨਾਮ ਬੋਲੇ ਉਹੀ ਆਓ। ਮੀਡੀਆ ਪਲੀਜ਼ ਜਗ੍ਹਾ ਦੇ ਦਿਓ। ਮੈਡਮ ਨੂੰ ਗੇਟ ਨਾ ਲੱਗ ਜਾਏ, ਹਾਂ।
ਹਾਂਜੀ।
ਲੇਡੀਜ਼ ਜੀ, ਨਮਸਤੇ।
ਮੈਡਮ ਆਇਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਦੁਰਗਾ ਮਾਤਾ ਮੰਦਿਰ, ਪ੍ਰਾਚੀਨ ਦੁਰਗਾ ਮੰਦਿਰ, ਕਵਿਤਾ ਜੀ।
ਜੈ ਸ਼੍ਰੀ ਰਾਮ। ਜੈਕਾਰਾ ਜੋਤਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਓਮ ਨਮः ਪਾਰਵਤੀ ਪਤੈ, ਹਰ ਹਰ ਮਹਾਦੇਵ। ਬੀਬੀਆਂ ਸਾਡੀਆਂ ਬੈਠੀਆਂ ਨੇ, ਕਿਉਂਕਿ ਜਿੱਥੇ ਸ਼ਕਤੀ ਹੁੰਦੀ ਆ, ਉਹ ਪਰਿਵਾਰ, ਉਹ ਸੰਸਥਾਵਾਂ, ਉਹ ਦੇਸ਼ ਹਮੇਸ਼ਾ ਕਾਮਯਾਬੀਆਂ ਤੇ ਹੁੰਦੇ ਨੇ, ਕਿਉਂਕਿ ਇਹਨੂੰ ਲਕਸ਼ਮੀ ਦਾ ਰੂਪ ਹੀ ਮੰਨਿਆ ਜਾਂਦਾ ਔਰਤ ਨੂੰ। ਜਿਸ ਘਰ ਦੇ ਵਿੱਚ ਔਰਤ ਖੁਸ਼ ਆ, ਉਸ ਘਰ ਦੇ ਵਿੱਚ ਬਹੁਤ ਬਰਕਤਾਂ ਹੁੰਦੀਆਂ ਨੇ। ਜੋ ਇਨਸਾਨ ਔਰਤ ਦੀ ਕਦਰ ਕਰਦੇ ਨੇ, ਚਾਹੇ ਉਹ ਮਾਂ ਦੇ ਰੂਪ 'ਚ ਹੋਵੇ, ਧੀ ਦੇ ਰੂਪ 'ਚ ਹੋਵੇ, ਭੈਣ ਦੇ ਰੂਪ 'ਚ ਹੋਵੇ, ਕਿਸੇ ਵੀ ਰੂਪ ਦੇ ਵਿੱਚ ਆ, ਉਹਦੀ ਕਦਰ ਕਰਨੀ, ਉਹਦੀ ਇੱਜ਼ਤ ਕਰਨੀ, ਉਸ ਇਨਸਾਨ ਨੂੰ ਬਹੁਤ ਸਿਖਰਾਂ ਤੇ ਲੈ ਜਾਂਦਾ ਹੈ। ਗੱਲ ਕਰਾਂਗੇ ਆਪਾਂ ਪਰਮਿੰਦਰ ਜੀ ਬਾਰੇ, ਜਿਹੜੀ ਕਿ ਬਹੁਤ ਹੀ ਪਿਆਰੀ, ਸੁਚੱਜੀ, ਬੜੀ ਪਵਿੱਤਰ ਰੂਹ ਸੀਗੀ, ਕਿਉਂਕਿ ਪਰਮਾਤਮਾ ਹਮੇਸ਼ਾ ਚੰਗੇ ਕੰਮਾਂ ਲਈ ਚੰਗੀਆਂ ਰੂਹਾਂ ਨੂੰ ਚੁਣਦਾ ਹੈ। ਅਸੀਂ ਜਿੰਨਾ ਮਰਜ਼ੀ, ਕੋਈ ਵੀ ਇਨਸਾਨ ਦੁਨੀਆ 'ਚ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ ਕਿ ਅਸੀਂ ਸੰਸਥਾਵਾਂ ਬਣਾ ਕੇ ਅਸੀਂ ਕੁਝ ਵੱਡਾ ਕਰ ਦਈਏ ਜਾਂ ਅਸੀਂ ਬਹੁਤ ਵੱਡੀ ਗੱਲ ਕਰ ਲਈਏ, ਨਹੀਂ, ਜਿੰਨੀ ਦੇਰ ਪਰਮਾਤਮਾ ਨਹੀਂ ਨਾ ਚੁਣਦਾ, ਉਨੀ ਦੇਰ ਆਪਾਂ ਕੁਝ ਨਹੀਂ ਕਰ ਸਕਦੇ। ਸਾਰੀ ਕਲਮ, ਸਾਰੀ ਸਕ੍ਰਿਪਟ ਪਰਮਾਤਮਾ ਦੇ ਹੱਥ 'ਚ ਆ, ਉਸ ਮਾਂ ਆਦਿ ਸ਼ਕਤੀ ਦੇ ਹੱਥ ਵਿੱਚ ਆ। ਅਸੀਂ ਬੋਲਦੇ ਆ, ਅਸੀਂ ਦੇਖਦੇ ਆ, ਤੁਰਦੇ ਫਿਰਦੇ ਆ, ਇਹ ਮਾਂ ਆਦਿ ਸ਼ਕਤੀ ਦੀ ਸ਼ਕਤੀ ਦੇ ਸਦਕਾ ਹੀ ਆਪਾਂ ਸਭ ਕੁਝ ਕਰਦੇ ਆ। ਉਹਦੀ ਸ਼ਕਤੀ ਸਾਡੇ ਅੰਦਰ ਆ, ਤਾਂ ਅਸੀਂ ਸਭ ਕੁਝ ਕਰਦੇ ਆ। ਸੋ ਮੈਂ ਇਹੀ ਗੱਲ ਕਹਾਂਗੀ ਕਿ ਆਪਾਂ ਸੰਸਾਰ ਤੇ ਆਏ ਆ, ਹਰੇਕ ਨੇ ਚਲੇ ਜਾਣਾ ਹੈ। ਪੰਜਾਂ ਤੱਤਾਂ ਦਾ ਸਰੀਰ ਹੈ ਇਹ। ਰੂਹ ਕਦੇ ਨਹੀਂ ਮਰਦੀ, ਕਦੇ ਨਹੀਂ ਮਿਟਦੀ। ਉਹਨੂੰ ਕੋਈ ਚੀਜ਼ ਪੈਦਾ ਨਹੀਂ ਹੋਈ ਜਿਹੜੀ ਉਹਨੂੰ ਖਤਮ ਕਰ ਦੇਵੇ, ਕਿਉਂਕਿ ਇਹ ਪਰਮਾਤਮਾ ਦਾ ਉਹਦਾ ਅੰਸ਼ ਆ। ਪਰਮਾਤਮਾ ਦੇ ਅੰਸ਼ ਨੂੰ ਕੋਈ ਖਤਮ ਨਹੀਂ ਕਰ ਸਕਦਾ। ਹਾਂ, ਇਹ ਉਹਦੀ ਇੱਕ ਲੀਲਾ ਹੈ ਸੱਚੇ ਪਾਤਸ਼ਾਹ ਦੀ, ਉਸ ਮਾਂ ਆਦਿ ਸ਼ਕਤੀ ਦੀ, ਭੋਲੇ ਸ਼ੰਕਰ ਦੀ ਇੱਕ ਲੀਲਾ ਹੈ ਕਿ ਉਹਨਾਂ ਨੇ ਪੰਜਾਂ ਤੱਤਾਂ ਦਾ ਇੱਕ ਬੁੱਤ ਬਣਾ ਕੇ, ਸਰੀਰ ਬਣਾ ਕੇ ਉਹਦੇ ਵਿੱਚ ਰੂਹ ਨੂੰ ਪਾਇਆ ਹੈ। ਕਿਉਂ? ਧਰਤੀ ਤੇ ਭੇਜਿਆ ਹੈ ਵੀ ਜਾ, ਜਾ ਕੇ ਚੰਗੇ ਕੰਮ ਕਰਕੇ ਆ। ਤੇ ਜਦੋਂ ਉਹ ਲੋਕ ਇੱਥੇ ਆਉਂਦੇ ਨੇ ਇਸ ਧਰਤੀ ਦੇ ਉੱਤੇ, ਜਿਹੜਾ ਇਨਸਾਨ ਜੋ ਵਧੀਆ ਵਧੀਆ ਕਰਮ ਕਰਦਾ ਹੈ, ਉਹੀ ਲੇਖਾ ਜੋਖਾ ਤੁਹਾਡਾ ਅੱਗੇ ਜਾ ਕੇ ਹੋਣਾ ਹੈ, ਹੋਰ ਕੁਝ ਵੀ ਨਹੀਂ। ਤੁਸੀਂ ਇੱਥੇ ਕੀ ਖਾਧਾ, ਕੀ ਪੀਤਾ, ਕਿਹੜੀਆਂ ਗੱਡੀਆਂ ਲਈਆਂ, ਵੱਡੀਆਂ ਵੱਡੀਆਂ ਬ੍ਰਾਂਡਡ ਕੱਪੜੇ ਪਾਏ, ਕਿੱਡੇ ਕਿੱਡੇ ਪੈਸੇ ਕਮਾਏ, ਕਿੰਨੇ ਕਿੰਨੇ ਵੱਡੇ ਰੁਤਬੇ ਪਾਏ, ਇਹ ਕਿਸੇ ਨੇ ਕੁਝ ਨਹੀਂ ਪੁੱਛਣਾ ਉੱਪਰ ਪਰਮਾਤਮਾ ਦੀ ਕਚਹਿਰੀ 'ਚ। ਇਹ ਨਹੀਂ ਪੁੱਛਿਆ ਜਾਣਾ। ਉੱਥੇ ਇਹ ਪੁੱਛਿਆ ਜਾਣਾ, ਕਿਸੇ ਰੋਂਦੇ ਨੂੰ ਹਸਾਇਆ ਸੀ, ਕਿਸੇ ਭੁੱਖੇ ਨੂੰ ਖਵਾਇਆ ਸੀ, ਕਿਸੇ ਪਿਆਸੇ ਨੂੰ ਪਾਣੀ ਪਿਲਾਇਆ ਸੀ, ਕਿਸੇ ਦੁਖੀ ਹਿਰਦੇ ਦੇ ਦਿਲ ਤੇ ਹੱਥ ਰੱਖ ਕੇ ਉਹਨੂੰ ਵਰਾਇਆ ਸੀ? ਇਹ ਗੱਲਾਂ ਜਾਣੀਆਂ ਨੇ ਨਾਲ। ਸੋ ਇਹ ਜਿਹੜੀ ਰੂਹ ਸੀ ਪਰਮਿੰਦਰ, ਉਹਨੇ ਇਹ ਸਭ ਕੁਝ ਕੀਤਾ, ਉਹਨੇ ਆ ਕੇ ਸੇਵਾ ਕੀਤੀ ਸਾਰਿਆਂ ਦੀ। ਐਦਾਂ ਦੇ ਕਰਮ ਆਪਾਂ ਜਦੋਂ ਕਰਦੇ ਆ ਤਾਂ ਖੁਸ਼ੀ-ਖੁਸ਼ੀ ਇਸ ਸੰਸਾਰ 'ਚ ਜਾਂਦੇ ਆ, ਨਹੀਂ ਤਾਂ ਬਹੁਤ ਸਾਰੀਆਂ ਟੈਨਸ਼ਨਾਂ ਲੈ ਕੇ ਜਾਂਦੇ ਆ, ਧੀਆਂ ਪੁੱਤਾਂ ਦੀਆਂ, ਘਰ-ਬਾਰ ਦੀਆਂ, ਹੋਰ ਪਤਾ ਨਹੀਂ ਕਿੰਨੀਆਂ ਕੁ ਟੈਨਸ਼ਨਾਂ ਹਰ ਘਰ ਦੇ ਵਿੱਚ। ਸਾਰੀਆਂ ਬੀਬੀਆਂ ਸਾਡੀਆਂ ਬੈਠੀਆਂ ਨੇ, ਮਾਤਾਵਾਂ, ਭੈਣਾਂ, ਬੱਚੀਆਂ ਬੈਠੀਆਂ ਨੇ, ਹਰ ਘਰ ਦੇ ਵਿੱਚ ਇੱਕ ਕਹਾਣੀ ਆ ਟੈਨਸ਼ਨ ਦੀ। ਟੈਨਸ਼ਨ ਸਾਡੇ ਕੋਲ ਆ, ਪਰ ਕਦੋਂ ਟੈਨਸ਼ਨ ਨਹੀਂ ਹੁੰਦੀ? ਜਦੋਂ ਸਾਡੀ ਲਿਵ ਉਹਦੇ ਨਾਲ ਜੁੜ ਜਾਂਦੀ, ਜਦੋਂ ਅਸੀਂ ਇਹ ਕਹਿੰਦੇ ਆ ਕੋਈ ਨਾ ਮਾਲਕ, ਤੂੰ ਸਾਨੂੰ ਇਸ ਧਰਤੀ ਤੇ ਭੇਜਿਆ, ਤੂੰ ਕਰਨਾ ਜੋ ਕੁਝ ਕਰਨਾ, ਤੂੰ ਤੇਰੀ ਲੀਲਾ ਹੈ, ਸਾਡੇ ਹੱਥ ਕੁਝ ਨਹੀਂ ਹੈਗਾ, ਅਸੀਂ ਕੁਝ ਕਰਨਾ ਹੀ ਨਹੀਂ ਹੈਗਾ। ਸਰੈਂਡਰ ਕਰ ਦਿਓ, ਹੱਥ ਚੱਕ ਦੇ ਉੱਤੇ ਵੀ ਬਸ ਤੂੰ ਹੀ ਕਰਨਾ ਜੋ ਕੁਝ ਕਰਨਾ। ਤੁਹਾਨੂੰ ਕਦੇ ਕੋਈ ਟੈਨਸ਼ਨ ਨਹੀਂ ਹੋਊਗੀ। ਤੁਹਾਡੇ ਆਪਣੇ ਆਪ ਕੰਮ ਵੀ ਬਣਨੇ ਸ਼ੁਰੂ ਹੋ ਜਾਣੇ ਆ। ਜਿਹੜੀਆਂ ਰੁਕਾਵਟਾਂ ਤੁਹਾਡੇ ਕੰਮਾਂ 'ਚ ਪੈਂਦੀਆਂ ਸੀ ਉਹ ਵੀ ਬਣਨਗੇ। ਕਿੱਦਾਂ ਬਣਨਗੇ? ਤੁਸੀਂ ਆਪਣੇ ਬਜ਼ੁਰਗਾਂ ਦੀ ਸੇਵਾ ਕਰੋ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਸੱਸ ਸਹੁਰੇ ਦੀ ਸੇਵਾ ਕਰੋ, ਬੱਚਿਆਂ ਨੂੰ ਸਤਿਕਾਰ ਦਿਓ। ਜਿਹੜੀਆਂ ਘਰਾਂ ਦੇ ਵਿੱਚ ਧੀਆਂ ਦਾ ਜਨਮ ਹੁੰਦਾ ਹੈ, ਮੱਥੇ ਤਿਊੜੀ ਨਾ ਪਾਓ ਕਿ ਸਾਡੇ ਘਰੇ ਕੁੜੀ ਜੰਮ ਗਈ, ਉਹਦਾ ਸਤਿਕਾਰ ਕਰੋ। ਲਕਸ਼ਮੀ ਉਹ ਦੇਵੀ ਦਾ ਰੂਪ ਆ। ਤੁਸੀਂ ਬਹੁਤ ਕਿਸਮਤ ਵਾਲੇ, ਭਾਗਾਂ ਵਾਲੇ ਆ, ਜਦੋਂ ਤੁਹਾਡੇ ਘਰ ਦੇ ਵਿੱਚ ਇੱਕ ਨੰਨੀ ਪਰੀ, ਇੱਕ ਬੱਚੀ ਜਨਮ ਲੈਂਦੀ ਆ।
ਪਰਲੇ ਪਾਸੇ ਆ ਜਾਓ।
ਕਰਨਾ ਤੁਹਾਡੀ ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਖੜੇ ਹੋਣਾ। ਇੱਕ ਮਾਂ ਹੀ ਐਸੀ ਆ, ਮਾਂ ਪਿਓ ਜਿਹੜੇ ਬਿਨਾਂ ਕਿਸੇ ਮਤਲਬ ਦੇ, ਬਿਨਾਂ ਕਿਸੇ ਪੈਸੇ ਦੇ, ਬਿਨਾਂ ਕਿਸੇ ਵੀ ਕੋਈ ਮਤਲਬ ਨਹੀਂ ਹੈਗਾ ਉਹਨਾਂ ਨੂੰ, ਪਰ ਉਹ ਆਪਣੇ ਬੱਚਿਆਂ ਲਈ ਹਮੇਸ਼ਾ ਖੜੇ ਆ। ਸੋ ਜਦੋਂ ਅਸੀਂ ਅੱਖਾਂ ਫੇਰ ਲੈਂਦੇ ਆ ਮਾਂ-ਬਾਪ ਲਈ ਨਾ, ਫਿਰ ਪਰਮਾਤਮਾ ਸਾਨੂੰ ਕਦੇ ਨਹੀਂ ਬਖਸ਼ਦਾ। ਸਭ ਤੋਂ ਵੱਡਾ ਗੁਨਾਹ ਦੁਨੀਆ ਦੇ ਵਿੱਚ ਇਹੀ ਆ ਜਦੋਂ ਅਸੀਂ ਆਪਣੇ ਮਾਂ-ਬਾਪ ਦੀ ਕਦਰ ਨਹੀਂ ਕਰਦੇ। ਤੁਸੀਂ ਇੱਕ ਵਾਰੀ ਆਪਣੇ ਮਾਂ-ਬਾਪ ਦੇ ਪੈਰਾਂ ਨੂੰ ਹੱਥ ਲਾ ਕੇ ਦੇਖੋ, ਉਹਨਾਂ ਦੀ ਦਿਲੋਂ ਇੱਜ਼ਤ ਕਰਕੇ ਦੇਖੋ, ਜਿੰਨੇ ਤੁਹਾਡੇ ਕੰਮ ਅੜੇ ਹੋਏ ਨੇ ਸਾਰੇ ਹੀ ਬਣ ਜਾਣੇ ਆ। ਔਰ ਔਰਤਾਂ ਦੀ ਕਦਰ ਕਰਕੇ ਦੇਖੋ, ਛੋਟੀਆਂ ਬੱਚਿਆਂ ਦੀ ਕਦਰ ਕਰਕੇ ਦੇਖੋ। ਇਹ ਇੱਕ ਜਿਹੜਾ ਪ੍ਰੋਗਰਾਮ
ਅੰਬਕੇ ਦਾ ਸੁੰਦਰ ਦਵਾਰਾ ਕਿ ਜਗਮਗ ਜੋਤ ਜਗਦੀ ਜਗਦੀ, ਕਿ ਜਗਮਗ ਜੋਤ ਜਗਦੀ ਜਗਦੀ, ਕਿ ਜਗਮਗ ਜੋਤ ਜਗਦੀ। ਸਾਰੇ ਜੱਗ ਨੂੰ, ਜੱਗ ਨੂੰ ਹੈ ਇਸ ਦਾ ਸਹਾਰਾ ਕਿ ਭਗਤਾਂ ਨੂੰ ਪਿਆਰੀ ਲੱਗਦੀ ਲੱਗਦੀ, ਕਿ ਭਗਤਾਂ ਨੂੰ ਪਿਆਰੀ ਲੱਗਦੀ ਲੱਗਦੀ, ਕਿ ਭਗਤਾਂ ਨੂੰ ਪਿਆਰੀ ਲੱਗਦੀ। ਨਾਲ ਸ਼ਰਧਾ ਜਗਾਈਏ ਇਸ।
ਜਿਹੜਾ ਸੰਚਾਲਨ ਹੈ ਉਹ ਸਾਡੀ ਭੈਣ ਪਰਮਿੰਦਰ ਕੌਰ, ਜਿਹੜੀ ਕਿ 24 ਸਾਲਾਂ ਤੋਂ ਸਾਡੇ ਨਾਲ ਜੁੜੀ ਹੋਈ ਸੀ, ਉਹ ਇੱਕੋ ਦਮ ਵਿਛੋੜਾ ਦਿੱਤਾ। ਔਰ ਇੱਕ ਪਤੀ ਪਤਨੀ ਜਿਹੜੀ ਹੈ, ਸੱਚ ਕਹਿੰਦੇ ਹੁੰਦੇ ਸੱਚੀ ਪਤੀਵਰਤਾ, ਬੱਚਿਆਂ ਲਈ ਇੱਕ ਆਦਰਸ਼ ਮਾਂ, ਸਮਾਜ ਲਈ ਸਮਾਜ ਸੇਵਿਕਾ ਤੇ ਸਭ ਨੂੰ ਹੱਸਣ ਹਸਾਉਣ ਵਾਲੀ ਸ਼ਖਸੀਅਤ। ਜਦੋਂ ਵੀ ਦੇਖੋ ਖਿੜੇ ਮੱਥੇ, ਜਦੋਂ ਵੀ ਚਾਹੇ ਮੇਰੇ ਭਰਾ ਇੱਥੇ ਪ੍ਰੈਸ ਵਾਲੇ ਵੀ ਖੜੇ ਆ, ਸਭ ਨੂੰ ਭਰਾ ਜੀ, ਕਿਸੇ ਨੂੰ ਫੁੱਫੜ ਜੀ, ਕਿਸੇ ਨੂੰ ਪਿਓ ਜੀ, ਕੁਛ ਨਾ ਕੁਛ ਕਹਿ ਕੇ ਹਮੇਸ਼ਾ ਮੱਥੇ ਖਿੜੇ ਮਿਲਦੀ ਸੀ। ਔਰ ਹਮੇਸ਼ਾ ਹੀ ਚਾਹੇ ਥਾਣੇ ਦਾ ਕੰਮ ਹੋਵੇ ਤਾਂ ਅੜ ਕੇ ਖੜਦੀ ਸੀ ਤੇ ਖੜਦੀ ਸੀ, ਹਰ ਇੱਕ ਕਿਸੇ ਨਾਲ ਖੜਦੀ ਸੀ ਔਰ ਮੇਰੇ ਨਾਲ 24 ਸਾਲਾਂ ਤੋਂ ਖੜੀ ਸੀ। ਔਰ ਕੱਲ ਜਦੋਂ ਇਹ ਪ੍ਰੋਗਰਾਮ ਉਲੀਕਣਾ ਸੀ, ਉਹਦੀ ਯਾਦ, ਉਹਨੂੰ ਸਮਰਪਿਤ ਕਰਨਾ ਸੀ, ਤਾਂ ਮੈਂ ਅਮਰ ਨੂਰੀ ਜੀ ਨੂੰ ਬੇਨਤੀ ਕੀਤੀ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਹ ਸੱਦਾ ਸਵੀਕਾਰ ਕੀਤਾ ਔਰ ਇਸ ਰੂਹ ਦੀ ਸ਼ਾਂਤੀ ਲਈ ਇਹ ਉਪਰਾਲਾ ਸੀ ਕੀਤਾ। ਔਰ ਇਸ ਦਾ ਇੱਕ ਹੋਰ ਸੰਦੇਸ਼ ਵੀ ਦੇਣਾ ਚਾਹੁੰਦੇ ਸੀ ਸਮਾਜ ਨੂੰ ਕਿ ਜਿਹੜੇ ਦੁਨੀਆ 'ਚ ਕੁਝ ਕਰਕੇ ਜਾਂਦੇ ਆ, ਲੋਕਾਂ ਦਾ ਦਿਲ ਜਿੱਤਦੇ ਆ, ਉਹਨਾਂ ਦਾ ਨਾਮ ਇਸ ਤਰ੍ਹਾਂ ਹੀ ਅਮਰ ਰਹਿਣਾ ਚਾਹੀਦਾ, ਉਹਨਾਂ ਨੂੰ ਯਾਦ ਰੱਖਣਾ ਚਾਹੀਦਾ। ਤੇ ਅਸੀਂ ਇੱਕ ਸੱਚੀ ਦੋਸਤੀ ਦੀ ਵੀ ਮਿਸਾਲ ਜਿਹੜੀ ਹੈ ਸਭ ਨੂੰ ਦੇਣਾ ਚਾਹੁੰਦੇ ਹਾਂ ਕਿ ਜੋ ਤੁਹਾਡੇ ਨਾਲ ਨਿਭਾਉਂਦਾ ਹੈ, ਲੰਬੀਆਂ ਨਿਭਾਉਂਦਾ ਹੈ, ਉਹਦੇ ਨਾਲ ਲੰਬੀਆਂ ਹੀ ਨਿਭਾਓ। ਉਹ ਹਮੇਸ਼ਾ ਦੋਸਤੀ ਅਮਰ ਹੀ ਹੁੰਦੀ ਹੈ। ਤਾਂ ਇਹ ਵੀ ਇੱਕ ਸੰਦੇਸ਼ ਦੇਣਾ ਚਾਹੁੰਦੇ ਸੀ। ਤੀਸਰਾ ਕਿ ਜਿੰਨੀਆਂ ਵੀ ਬਠਿੰਡੇ ਦੀਆਂ ਸੰਸਥਾਵਾਂ ਹੈ, ਜਿਵੇਂ ਸਾਡੀ ਡਾਇਮੰਡ ਵੈਲਫੇਅਰ ਸੋਸਾਇਟੀ, ਤੁਹਾਡੀ ਆਪਣੀ ਡਾਇਮੰਡ ਵੈਲਫੇਅਰ ਸੋਸਾਇਟੀ, ਤਾਂ ਸੰਸਥਾ ਦੇ ਵਿੱਚ ਕੋਈ ਵੀ ਮੈਂਬਰ ਜੋ ਤੁਹਾਡੇ ਨਾਲ ਹਰ ਟਾਈਮ ਕੰਧੇ ਨਾਲ ਕੰਧਾ ਮਿਲਾ ਕੇ ਖੜਦਾ ਹੈ, ਕੰਮ ਦਿੰਦਾ ਸੰਸਥਾ ਨੂੰ, ਤਾਂ ਉਹਨੂੰ ਕਦੇ ਭੁੱਲਣਾ ਨਹੀਂ, ਉਹਦੀ ਯਾਦ ਹੈ ਜਿਹੜੀ ਹਮੇਸ਼ਾ ਬਣਾਏ ਰੱਖਣੀ ਹੈ। ਸੰਸਥਾ ਦੇ ਮੈਂਬਰਾਂ ਦਾ ਪਹਿਲਾ ਫਰਜ਼ ਹੋਣਾ ਚਾਹੀਦਾ। ਕਿੰਨੀ ਕੀਰਤਨ ਮੰਡਲੀਆਂ ਇੱਥੇ ਬੈਠੀਆਂ, ਜਾਗਰਣ ਮੰਡਲੀਆਂ ਬੈਠੀਆਂ, ਔਰ ਹਮੇਸ਼ਾ ਉਹਨੇ ਅਗਰ ਕੋਈ ਵੀ ਇਨਸਾਨ ਉਹਨੇ ਆਪਣੀ ਜ਼ਿੰਦਗੀ ਦਾ ਤੁਹਾਨੂੰ ਟਾਈਮ ਦਿੱਤਾ ਨਾ, ਕਿਉਂਕਿ ਟਾਈਮ ਇਸ ਤਰ੍ਹਾਂ ਦੀ ਚੀਜ਼ ਹੈ ਜਿਹਦੀ ਕੋਈ ਕੀਮਤ ਨਹੀਂ ਹੁੰਦੀ, ਜਿਵੇਂ ਅਮਰ ਨੂਰੀ ਜੀ ਨੇ ਸਾਨੂੰ ਦਿੱਤਾ ਹੈ, ਅਸੀਂ ਕਰਜ਼ਦਾਰ ਹੋ ਗਏ। ਤਾਂ ਇਸ ਤਰ੍ਹਾਂ ਹੀ ਪਰਮਿੰਦਰ ਦੇ ਵੀ ਕਰਜ਼ਦਾਰ ਆ, ਉਹਨੇ ਸਮਾਂ ਦਿੱਤਾ, ਬਹੁਤ ਸਮਾਂ ਦਿੱਤਾ ਸੰਸਥਾ ਨੂੰ। ਤਾਂ ਜਿਹੜਾ ਸਮਾਂ ਦੇ ਦਿੰਦਾ ਨਾ, ਉਹ ਸਭ ਕੁਝ ਦੇ ਦਿੰਦਾ। ਤਾਂ ਇਸ ਲਈ ਜ਼ੋਰ ਦੀ ਬੋਲੋ, ਜੈ ਮਾਤਾ ਦੀ, ਜੈ ਮਾਤਾ ਦੀ।
हमारे मंदिर कमेटी की madam Moga, madam Kavita, madam Sangeeta, madam Preeti और भी बैठे हैं जल्दी, उनका स्वागत।